ਸਾਡੀ ਜਿਹੜੀ ਇੱਛਾ ਸੀ ਬਹੁਤ ਪੁਰਾਣੀ ਸੀ ਇਹ ਘਰ ਬਣਾਉਣ ਦੀ, ਪਰ ਬਣ ਨਹੀਂ ਪਾਉਣ ਡਿਆ ਸੀਗਾ, ਤੇ ਕਿਉਂਕਿ ਰੁੱਖ ਤੇ ਘਰ ਬਣਾਉਣਾ ਬਹੁਤ ਔਖਾ।
ਸਭ ਤੋਂ ਵਧੀਆ ਵਾਤਾਵਰਨ ਤੇ ਖੇਤਾਂ 'ਚ ਆ, ਸਵਾਦ ਆ ਜਾਂਦਾ।
ਹਾਂ, ਇੱਥੇ ਤਾਂ ਨਜ਼ਾਰਾ ਹੀ ਆ
ਵੇਖ ਲਾ, ਘਰੇ ਬੈੱਡ ਤੇ ਸੌ ਜਾਣਾ ਹੀ, ਇੱਥੇ ਨੀਂਦ ਵੀ ਨਹੀਂ ਆਉਣੀ, ਸਕੂਨ ਵੀ ਆ ਪੂਰਾ, ਰਿਲੈਕਸ ਵੀ ਆ ਬਈ। ਹੁਣ ਵਿਹਲੇ ਵੀ ਹੋ ਗਏ ਆ, ਕਣਕਾਂ ਕੁਣਕਾਂ ਵੱਢ ਕੇ।
ਯਾਰ। ਕੁਛ ਆਪਾਂ ਬਣਾਈਏ ਇਹੋ ਜਿਹਾ ਕੋਈ ਰੁੱਖ ਆ, ਜਿਵੇਂ ਰੁੱਖ ਵੇ ਕਿੱਡੇ ਸੋਹਣੇ ਲੱਗਦੇ, ਕੋਈ ਬਣਾਈਏ ਰੁੱਖਾਂ ਦੇ ਉੱਤੇ ਕੁਛ ਬਣਾ ਦਿੱਤਾ ਜਾਵੇ, ਕਿੱਡਾ ਘੈਂਟ ਲੱਗੂ ਵੈਸੇ।
ਹਮ, ਰੁੱਖਾਂ ਦੇ ਉੱਪਰ ਤਾਂ ਬਣਨਾ ਹੀ ਨਹੀਂ।
ਕਿਉਂ ਨਹੀਂ ਬਣਨਾ ਵਾ? ਬਣਨੀ ਬੜੀ ਘੈਂਟ, ਮਜ਼ਾ ਆਉਣਾ। ਕੀ ਨਾ ਬਣੂਗਾ ਯਾਰ।
ਮੈਂ ਉਹੋ ਹੀ ਆ, Tree house ਬਣ ਸਕਦਾ ਵਾ ਯਾਰ। Tree house ਆ ਤਿੰਨ ਰੁੱਖ ਆ, ਇਹਦੇ ਚੋਂ ਕਿੰਦੇ ਚੋਂ ਬਣਾਉਣਾ ਵਾ?
ਸਭ ਤੋਂ ਘੈਂਟ ਰੁੱਖ ਉਹ ਮੈਨੂੰ ਲੱਗਾ, ਬਣਾਈਏ, ਕਰੀਏ ਸ਼ੁਰੂ।
ਕਿਹੜਾ?
ਮੇਰੇ ਦਿਮਾਗ 'ਚ ਪਤਾ ਕੀ ਆ,
ਹਾਂ,
ਜਿਹਦੇ ਤੇ ਆਪਾਂ ਪਏ ਆ ਇਹੀ ਕਿਉਂ ਨਾ ਚੱਕ ਲਗੇ।
ਇਹਦੇ ਤੇ
ਮੇਰੇ ਦਿਮਾਗ 'ਚ ਬੜਾ ਘੈਂਟ ਆਈਡੀਆ ਆਇਆ। ਉੱਠ ਬਈ।
ਕਰਕੇ ਕਿਹੜਾ ਆਈਡੀਆ?
ਸਭ ਤੋਂ ਔਖਾ ਹੁੰਦਾ ਬੇਸ ਬਣਾਉਣਾ, ਤੇ ਬੇਸ ਹੀ ਆਪਣੇ ਦਿਮਾਗ 'ਚ ਆ ਗਿਆ।
ਹਾਂ,
ਉਹ ਅਸੀਂ ਆਈਡੀਆ ਬਹੁਤ ਘੈਂਟ ਆਇਆ। ਅਸੀਂ ਬਹੁਤ ਚਿਰ ਦਾ ਸੋਚਦੇ ਵੀ Tree house ਕਿਸ ਤਰ੍ਹਾਂ ਬਣਾਈਏ, ਪਰ ਅੱਜ ਦਿਮਾਗ 'ਚ ਮੇਰੇ ਆਇਆ ਸਭ ਤੋਂ ਘੈਂਟ ਬੇਸ। ਆਟੋਮੈਟਿਕ ਆਇਆ, ਕਈ ਵਾਰੀ ਆਟੋਮੈਟਿਕ ਜੋ ਆਪਾਂ ਬਣਾਉਣ ਲੱਗੀਏ ਦਿਮਾਗ 'ਚ ਆ ਜਾਂਦਾ। ਤੇ ਆਪਾਂ
ਗੱਲ ਉਹੀ ਹੋਈ, ਕਹਿੰਦੇ ਆ ਨਾ ਤੁਰਦੇ ਜਾਓ ਮੰਜ਼ਿਲ ਆਪੇ ਲੱਭ ਜਾਂਦੀ, ਇਹਦਾ ਉਹੀ ਹਿਸਾਬ ਆ।
ਤੇ
ਅਸੀਂ ਆਏ ਆ ਮੋਟਰ ਤੇ, ਸੋਚਦੇ ਸੋਚਦੇ ਆਪੇ ਕੰਮ ਬਣ ਗਿਆ।
ਤੇ ਹੁਣ ਆ ਬੇਸ ਦਾ ਮੇਨ ਪਾਰਟ ਹੁੰਦਾ ਨਾ ਇਹ, ਆਪਾਂ ਬੇਸ ਜਿਹੜਾ ਵਾ ਆਹ ਟਾਹਲੀ ਤੁਹਾਨੂੰ ਦੇਖ ਦੇਖੋ ਕਿੰਨੀ ਘਣੀ ਟਾਹਲੀ ਆ, ਕਿੱਡੀ ਘੈਂਟ ਲੱਗਦੀ ਦੇਖੋ ਐ ਨੂੰ, ਮਤਲਬ ਹਰੀ ਭਰੀ ਟਾਹਲੀ ਆ ਜਿੱਥੇ ਆਪਾਂ Tree house ਬਣਾਉਣਾ।
ਗਣੀ ਹਰਿਆਣਵੀ ਆ ਇਹ।
ਤੇ ਚਲੋ ਆਪਾਂ ਮੰਜਾ ਇਹਦੇ ਉੱਤੇ ਟਿਕਾਈਏ ਤੇ Tree house ਕਰੀਏ ਸਟਾਰਟ। ਸੁਪਨਾ ਹੈਗਾ ਵੀ ਰੁੱਖ ਦੇ ਉੱਤੇ ਘਰ ਬਣਾਉਣਾ, ਤਾਂ ਅੱਜ ਤਿਆਰੀ ਚੱਲਦੀ ਪਈ ਆ ਆ ਹਜੇ ਨਹੀਂ ਹੁਆ ਪੂਰਾ।
ਸੁਪਨਾ ਪੂਰਾ ਹੁਆ।
ਤੋਂ ਮੰਮੀ ਹੁਣੀ ਉਧਰੋਂ ਲੈ ਕੇ ਆਉਂਦੇ ਪਏ ਆ। ਇੱਥੇ ਮੈਨੂੰ ਲੱਗਦਾ ਮੰਮੀ ਨੂੰ ਬਹੁਤ ਸ਼ੌਂਕ ਆ ਰੁੱਖ ਤੇ ਘਰ ਵੇਖਿਆ ਵੇਖਣਾ, ਮਤਲਬ ਬਣਦਾ ਕਿਵੇਂ ਬਣਦਾ ਪਿਆ।
ਰੱਜੀ ਮੈਂ ਤੇਰੇ ਮਾਰੀ
ਤੇ ਉਹ ਮੰਮੀ ਹੁਣੀ ਪਾਣੀ ਲਈ ਆਉਂਦੇ।
ਨਾ।
ਬੜਾ ਪਾਇਆ ਤੁਸੀਂ।
ਇੱਥੇ ਬਣਨ ਲੱਗਾ ਰੁੱਖ ਦੇ ਉੱਪਰ ਘਰ।
ਅੱਛਾ, ਕਿਹੜੇ ਰੁੱਖ ਤੇ?
ਹਾਂ, ਆਵੇ ਆ ਮਗਰ ਵਾਲੇ ਤੇ ਹੀ, ਇਹਦੇ ਤੇ ਸੋਚਿਆ ਸੀ।
ਡੇਢ ਤੇ? ਅੱਛਾ।
ਦੱਸ ਕਿੱਦਾਂ ਬਣੂਗਾ, ਪੁੱਛ ਭਲਾ ਇਹਦਾ ਕੀ ਦਿਮਾਗ ਕਹਿੰਦਾ।
ਹਾਂ, ਵਧੀਆ ਜੀ ਚੀਜ਼ ਹੀ ਬੜੀ ਬਣੀ, ਵਧੀਆ ਵਾ ਚੀਜ਼ ਬਣੀ ਹੋਈ ਆਵੇ ਚੜਨ ਨੂੰ ਆ ਬਣੀ
ਹਾਂ
ਹਾਂ, ਬੜੀਆ ਤਾਂ ਬਣੀ ਆ, ਪਰ ਕਿੱਦਾਂ
ਆਵੇ ਆ ਇੱਥੇ ਬਣ ਸਕਦਾ।
ਨਹੀਂ ਰੱਖੇਂਗੀ ਕੀ ਉੱਤੇ ਬੇਸ?
ਹਾਂ,
ਬੇਸ ਦਾ ਤਾਂ ਹੁਣ ਮੈਨੂੰ ਪਤਾ ਨਹੀਂ ਕੀ ਰੱਖੋਗੇ ਉੱਤੇ,
ਦੱਸੀਏ।
ਮੈਂ ਕਹਿੰਦਾ ਫੱਟੀਆਂ ਕਿਵੇਂ ਰਹੂ?
ਛਤਰੀ ਛਤਰੀ ਰੱਖਾਂ? ਫੱਟੀਆਂ ਵੀ ਟਿਕਾਉਣੀਆਂ ਆ।
ਫੱਟੀਆਂ ਫੱਟੀ ਇੱਕ ਰੱਖ ਕੇ ਬੰਨ ਦੇਣੀ ਬਹਿ ਜਾ।
ਨਾ
ਇੱਥੋਂ ਚੱਕ ਥੱਲਿਓਂ
ਤੇ ਤੇ ਹੁਣ ਗਾਇਜ਼ ਆਪਾਂ ਚੱਕ ਲਿਆ ਏ ਮੰਜਾ।
ਉੱਪਰ ਜਾਏਗਾ।
ਜਿਸਕਾ ਉੱਪਰ ਚੜ। ਨਹੀਂ ਨਹੀਂ, ਲੋਹੇ ਦਾ ਨਹੀਂ। ਚਲੋ ਤੇ ਗਾਇਜ਼ ਹੁਣ ਮੰਜਾ ਉੱਪਰ ਚੜਾ ਹੀ ਲੈਣ ਲੱਗੇ, ਜਿਸ ਕਾਰਨ ਉੱਪਰ ਚੜ ਗਿਆ।
ਨਹੀਂ ਜਸਕਰਨ, ਲੋਹੇ ਦਾ ਮੰਜਾ ਸੂਤ ਆਉਣਾ ਸੀਗਾ।
ਹੁਣ ਗਾਇਜ਼ ਪੂਰਾ ਵਿੱਚ ਉਲਝ ਚੁੱਕੇ।
ਡਾਂਡੀ ਲਾਤੀ ਸਾਰੀ। ਉਹ
One time fail.
ਇਹ ਥੋੜੀ ਆ ਸਕਦਾ ਹੈ।
ਆ ਮੰਮੀ ਬੁਲਾ ਲਿਆ ਵਾ ਡੀਮੋਟੀਵੇਟ ਕਰਨ ਨੂੰ।
ਜਾ ਘਰੇ ਚੱਲ ਜਾ। ਖੁਰਕੇ
ਕਿ ਆਪਣੇ ਬੰਦੇ ਹੈਗੇ ਆ, ਜਿਹਨੇ ਉੱਪਰ ਚੜਨਾ ਸੀ ਉਹਨੂੰ ਥੱਲੇ ਚੜਾਇਆ ਸੀ ਤੇ ਜਿਹਨੇ ਥੱਲੇ ਹੋਣਾ ਸੀ ਉਹਨੂੰ ਉੱਪਰ।
ਇੱਥੇ ਅੜਿਆ ਹੋਇਆ ਟਾਹਣੀ ਤੇ।
ਕੋਈ ਆਸਾਨ ਕੰਮ ਨਹੀਂ ਹੈ ਵੈਸੇ ਇਹ ਵੀ। ਬੇਸ ਦਾ ਕੰਮ ਸਭ ਤੋਂ ਔਖਾ ਜੇ ਇਹ ਹੋ ਗਿਆ ਹਨਾ ਡੈਡੀ, ਫੇਰ ਤਾਂ ਕੋਈ ਔਖਾ ਨਹੀਂ।
ਮੈਂ ਜਾਵਾਂ। ਮੰਜਾ ਸਭ ਤੋਂ ਵੱਡਾ ਏ, ਖੁੱਲਾ, ਬਹੁਤ ਜਾਣੇ ਪੰਜ ਸੱਤ ਜਾਣੇ ਇਹਦੇ 'ਚ ਕਈ ਬਹਿ ਜਾਂਦੇ ਆ। ਤਾਂ ਇਹ ਘਰ ਵੀ ਬੜਾ ਤਗੜਾ ਬਣੂਗਾ। ਤੇ ਆਪਾਂ ਹੁਣ ਮਿਣਨ ਆਏ ਆ ਐਂਚੀ ਟੇਪ ਨਾਲ, ਤੇ ਆਪਾਂ ਮਿਣ ਵੀ ਲਿਆ ਵਾ ਤੇ ਕਾਪੀ ਤੇ ਐ ਨੂੰ ਸਾਰਾ ਕੁਝ ਲਿਖ ਲਿਆ। ਤੇ ਹੁਣ ਆਪਾਂ ਜੋ ਸਮਾਨ ਇਹਦਾ ਉਹ ਲੈਣ ਚੱਲੇ ਆ ਅੱਜ।
ਉਹ Tree house ਬਣਾਉਣਾ ਉੱਪਰ।
ਉਹ ਅਲੱਗ ਕਰੀਏ।
ਆ ਆਪਾਂ ਰੱਸੀ ਵੱਢ ਲਈ ਆ, ਤੇ ਰੱਸੀ ਜਿਹੜੀ ਆਪਾਂ ਐ ਕਰਨਾ ਵਾ, ਇਧਰੋਂ ਤੇ ਚਲੋ ਸਪੋਰਟ ਨਹੀਂ ਹੈਗੀ ਸੀ ਟਾਹਣੀ ਦੀ, ਇਧਰੋਂ ਆਪਾਂ ਨੂੰ ਸਪੋਰਟ ਦੇਣੀ ਪੈਣੀ ਆ। ਇਧਰੋਂ ਆਪਾਂ ਬੰਨ ਕੇ ਇੱਥੋਂ ਸਪੋਰਟ ਦੇ ਕੇ ਉਹ ਤਾਂ ਟਾਹਣੇ ਤੇ ਬੰਨ ਦੇਣੀ ਆ, ਕਿਉਂਕਿ Tree house ਆਪਣਾ ਮਤਲਬ ਆਪਾਂ ਕੋਸ਼ਿਸ਼ ਕਰਨੀ ਵੀ ਟਰੀ ਤੇ ਹੀ ਟਿਕੇ ਸਾਰਾ।
ਹੂੰ
ਤੇ ਆਪਾਂ ਉਹ ਤਾਂ ਬੰਨਣਾ ਵਾ, ਤੇ ਪੌੜੀ ਲਾ ਲਈ ਆ ਤੇ ਲਾਪਰੀ ਬੰਨ ਕੇ ਆਊਗਾ।
ਹੂੰ
ਚਲੋ
ਹੁਣ ਟੋਆ ਕੱਢਦੇ ਪਏ ਆ, ਟੋਏ ਤੋਂ ਬਾਅਦ ਚ ਆ ਜਿਹੜਾ ਹੈਗਾ ਨਾ ਵੱਡਾ ਸਾਰਾ ਆਪਣਾ, ਇਹ ਆਪਾਂ ਇਹਦੇ ਵਿੱਚ ਪਾ ਕੇ ਸਪੋਰਟ ਦੇਣੀ ਆ। ਚਲੋ ਗਾਇਸ, ਆਪਾਂ ਇੰਨਾ ਕੰਮ ਕਰ ਲਿਆ ਵਾ, ਠੀਕ ਆ ਜੀ। ਜਿਹੜਾ Tree house ਆ ਉਹਨੂੰ ਇੱਕ ਥੱਲੇੋਂ ਸਪੋਰਟ ਦਿੱਤੀ ਆ।
ਓਏ ਲੈ ਨਹੀਂ ਨਾ ਆਉਂਦਾ
ਹਾਂ ਠੀਕ ਆ, ਇੱਥੋਂ ਸਪੋਰਟ ਦਿੱਤੀ ਕਿਉਂਕਿ ਇਹ ਜਿਹੜਾ ਟਾਣਾ ਸੀਗਾ ਇਹਦੇ ਤੇ ਰੱਖਿਆ ਨਹੀਂ ਜਾਂਦਾ ਸੀਗਾ, ਤੇ ਐਡਵਾਂਸ ਰਾਹੀਂ ਸਪੋਰਟ ਦਿੱਤੀ ਆ।
ਬਸ ਫਿਰ ਸਪੋਰਟ ਨਹੀਂ ਹੈਗੀ।
ਥੋੜੀਆਂ ਥੋੜੀਆਂ ਜਿਹੜੀਆਂ ਟਾਹਣੀਆਂ ਵਾ ਉਹ ਵੜਦਾ ਪਿਆ ਵਾ, ਠੀਕ ਹੈ ਜੀ।
ਫਾਲਤੂ ਜਿਹੜੀਆਂ ਟਾਹਣੀਆਂ ਨਾ ਉੱਪਰ ਉਹ ਆਪਾਂ ਵੱਢ ਦੇਣੀਆਂ ਵਾ, ਤਾਂ ਕਿ ਜਿਹੜਾ ਆਪਾਂ ਨੂੰ ਸੌਖਾ ਹੋ ਸਕੇ ਤੇ Tree house ਬਣਾਉਣਾ।
ਹਾਂ
ਚਲੋ ਬਈ, ਇਹ ਤਾਂ ਸਟਾਰਟਿੰਗ ਤੋਂ ਹੀ ਇੰਜੋਏ ਕਰਦੇ ਪਏ, ਦੇਖ ਲਓ ਇੱਥੇ। ਤੇ ਜਦ ਬਣ ਗਿਆ ਉਦੋਂ ਕਿੰਨਾ ਘੈਂਟ ਲੱਗੂ ਇੱਥੇ।
ਗੁਰੂਆ, ਰੁੱਖ ਤੇ ਘਰ ਆ ਵੈਸੇ ਹੀ ਬੜਾ ਆਨੰਦ ਆਉਂਦਾ।
ਰੁੱਖ ਤੇ ਘਰ ਪਹਿਲੀ ਵਾਰੀ, ਨਜ਼ਾਰਾ ਬੜਾ ਆਉਣਾ ਵਾਕਈ ਓਏ, ਬਹੁਤ ਘੈਂਟ ਸੀਨ,
ਵੇਖ ਹੁਣ ਹੁਣ ਅਸੀਂ ਪਤਾ ਕੀ ਕਰਨਾ, ਇੱਥੇ ਨਾ ਉਹ ਲਾ ਲਾ ਕੇ ਨਾ ਸਪੋਰਟਾਂ ਇਹਦੇ ਤੇ ਪਲਾਈ ਲਾ ਕੇ ਘਾਹ ਘੂ ਵਿਛਾ ਕੇ ਘੜਾ ਵਿੱਚ ਰੱਖਾਂਗੇ ਇਹ A to Z, ਠੀਕ ਆ
ਬੜਾ ਕੁਛ ਕਰਨਾ ਅਸੀਂ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਸਪੋਰਟਾਂ ਦੇ ਲਈ ਆਪਾਂ ਇਧਰੋਂ ਰੱਸੀ ਬੰਨ ਲਈ, ਉਧਰੋਂ ਰੱਸੀ ਬੰਨ ਲਈ, ਉਧਰੋਂ ਸਾਰੇ ਬੰਨਿਓ ਆਪਾਂ ਰੱਸੀ ਬੰਨ ਲੀਆਂ, ਦੇਖ ਲਓ ਉਹ ਗੁੱਠੋਂ ਵੀ ਤੇ ਉਧਰੋਂ ਵੀ ਤਾਂ, ਤੇ ਆਪਾਂ ਹੋਰ ਸਪੋਰਟ ਦੇ ਦਾਂਗੇ। ਹੁਣ ਉਹ ਟਾਹਣੇ ਤੇ ਬੰਨ ਦਿੰਨੇ ਆ।
ਯਾਰ।
ਚੱਲ ਇਧਰੋਂ ਵੀ ਬੰਨਿਓ ਸਾਨੂੰ ਸਪੋਰਟ ਦੇਣੀ ਪੈਣੀ ਸੀ, ਇਧਰੋਂ ਵੀ ਦੇਤੀ ਆਪਾਂ ਤੇ ਉਧਰੋਂ ਤਾਂ ਆਪਾਂ ਦਿੱਤੀ ਹੋਈ ਆ। ਮੈਂ ਕਿਹਾ ਕੋਈ ਪ੍ਰੋਬਲਮ ਨਾ ਆਵੇ, ਹੁਣ ਆਪਾਂ ਇੱਥੋਂ ਬੰਨ ਦੇਣਾ ਵਾ। ਹਏ ਲੁੱਕ ਤੁਹਾਨੂੰ ਪ- ਬਾਅਦ ਚ ਪਤਾ ਲੱਗੂ, ਬਹੁਤ ਸੋਹਣਾ ਬਣਾਉਣਾ ਆਪਦੇ ਵੱਲੋਂ। ਜਿੰਨਾ ਟਾਈਮ ਲੱਗਦਾ ਕੋਈ ਨਹੀਂ, ਓਨਾ ਲਾਵਾਂਗੇ। Tree house ਬਣਾਉਂਦੇ ਬਣਾਉਂਦੇ ਇੱਥੇ ਅਸੀਂ ਕੁਲਫੀਆਂ ਖਾਣ ਲੱਗ ਪਏ, ਦੇਖ ਲਓ ਬਹੁਤ ਸਵਾਦ ਆ ਕੁਲਫੀਆਂ ਬਈ, ਸਾਰੇ ਜਾਣੇ ਕੁਲਫੀਆਂ ਖਾਣ ਦੇ। ਟੇਸਟੀ ਕਿਵੇਂ ਆ, ਸਵਾਦ ਆ? ਲੱਗਣਾ ਇੱਕ ਉਚਾਈ ਬਹੁਤ ਆ, ਆ ਡਰਦਾ ਚੜਿਆ ਹੀ ਨਹੀਂ ਤਾਂ ਕਹਿੰਦਾ ਚੜਾਈ ਬਹੁਤ ਆ ਤਾਂ ਡੇਗਣਾ ਜਾਈਏ ਉੱਪਰ।
ਗਾਇਸ, ਆ ਵੀ ਆ ਵੀ ਲਾਣਾ ਹਜੇ।
ਇਹ ਬੜਾ ਕੁਝ ਕਰਨਾ, ਇਹ ਉੱਤੇ ਟਿਕਾਉਣਾ ਵਾ ਤਾਂ ਕਿ ਆਪਾਂ ਬਹਿ ਬੂ ਸਕੀਏ।
ਚਲੋ ਬੇਸ ਚੜਾਉਣ ਲੱਗੇ ਹੁਣ ਫਾਊਂਡੇਸ਼ਨ ਉਹਦਾ।
ਤੇਰੀ ਮਸ਼ੂਕ ਬੀਬਾ ਰਸ਼ੀਆ ਤੋਂ ਹੋ ਜੱਟ ਦੀ ਮਸ਼ੂਕ ਬੀਬਾ।
ਤੇ ਚਲੋ ਬਈ ਬੇਸ ਜਿਹੜਾ ਆਪਾਂ ਉੱਤੇ ਚੜਾ ਲਿਆ ਵਾ, ਤੇ ਬਾਕੀ ਆਪਾਂ ਥੱਲਿਓਂ ਫੱਟਿਆਂ ਦੀ ਇੱਕ ਵਾਰੀ ਸਪੋਰਟ ਦੇਤੀ ਜਾਂ ਕਿ ਪਟਾਕਾ ਨਾ ਪੈ ਜਾਵੇ ਹਨਾ, ਐਵੇਂ ਕੋਈ ਥੱਲੇ ਧੌਣ ਧੂਣੀ ਨਾ ਤੜਾ ਲਵੇ ਡਿੱਗ ਕੇ। ਚਲੋ ਜੀ, ਜਿਹੜਾ ਆਪਣਾ ਬੇਸ ਆ ਉਹ ਆਪਾਂ ਬਣਾ ਲਿਆ ਵਾ। ਬੇਸ ਮਹਾਂ ਟਿਕਾਇਆ ਉੱਤੇ, ਭਾਰਾ ਬਹੁਤ ਸੀ, ਮਹਾਂ ਚੜਾਇਆ। ਹਾਂ ਬਾਈ, ਕਿਵੇਂ ਦਾ ਲੱਗਦਾ? ਹਜੇ ਬਹੁਤ ਟਾਈਮ ਗਾਇਜ਼ ਲੱਗਣਾ ਵਾ, ਤਾਂ ਬਸ ਹਜੇ ਤਾਂ ਲੱਗੇ ਹੋਏ। ਜਿਹੜਾ ਆਪਣਾ ਬੇਸ ਆ ਉਹ ਦੇਖੋ ਐ ਨੂੰ ਰੈਡੀ ਆ, ਤਾਂ ਥੱਲਿਓਂ ਨੀਵਾਂ ਬਹੁਤ ਆ, ਡਰ ਵੀ ਲੱਗਦਾ ਵਾ। ਬਾਕੀ ਆਪਾਂ ਉਚਾਈ ਤੇ ਬਹੁਤ ਸਾ ਉਹ ਡਰੀ ਜਾਂਦੇ ਆ ਜਵਾਕ, ਕਹਿੰਦੇ ਆ ਵੀ ਡਿੱਗ ਨਾ ਜਾਈਏ।
ਆ ਡਰੀ ਜਾਂਦਾ ਈ।
ਧਿਆਨ ਨਾਲ ਆਪਣੀ ਇੱਧਰ ਆ ਜਾਓ ਇੱਧਰ। ਹੁਣ ਇਹ ਕਿੰਨੇ ਜਾਣੇ ਆ ਗਏ Tree house ਦੇ ਉੱਪਰ?
ਚਾਰ ਚਾਰ।
ਹਾਂ, ਇਹ ਤੋਂ ਜ਼ਿਆਦਾ ਆਪਾਂ ਬੈਠ
ਚਾਰ ਜਾਣੇ।
ਚਾਰ ਜਾਣੇ।
ਸਕਦੇ ਹਾਂ।
ਇੱਕ ਇੱਥੇ ਵੀ ਆ ਸਕਦਾ ਅੱਗੇ।
ਵਜਨ ਕਿੰਨਾ ਹੋ ਗਿਆ ਆ? ਆਪਣੇ ਪਹਿਲਵਾਨ ਦਾ ਵਜਨ ਕੁਇੰਟਲ ਦੇ ਨੇੜੇ ਤੇੜੇ ਆ।
ਨਹੀਂ ਨਹੀਂ, ਸੱਚ ਬੋਲ ਯਾਰ, ਦੱਸੀ ਇਹਨੂੰ ਚੱਡਾ ਸਾਹਿਬ, ਸਮਝਾਓ ਇਸੇ।
ਨਹੀਂ ਯਾਰ, ਇੱਥੇ ਹੀ ਆ। ਅੱਜ ਆਪਾਂ ਲੈ ਆਏ ਆ ਸਾਰਾ ਸਮਾਨ ਤੇ ਆਪਣਾ ਜਿਹੜਾ ਬੇਸ ਸੀਗਾ ਸਾਰਾ ਕੁਝ ਉਹ ਰੈਡੀ ਹੋ ਗਿਆ ਸੀ ਬਣ ਕੇ।
ਨਾ ਨਾ ਨਾ
ਆਪਾਂ ਲੈ ਕੇ ਆਉਂਦੇ ਪਏ Tree house ਦਾ ਸਮਾਨ। ਚਲੋ let's go.
ਚਲੋ ਬਈ, ਆ ਬਹੁਤ ਮਹਿੰਗਾ ਸਮਾਨ ਆਇਆ Tree house ਦਾ। ਇਹ ਸਾਰਾ ਸਮਾਨ ਆਪਾਂ ਲੈ ਆਂਦਾ ਆ, ਆਪਣੇ ਛੱਤ ਪਾਉਣ ਦੇ ਕੰਮ ਆਊਗਾ ਆ, ਆਪਣੇ ਸਾਈਡਾਂ ਕਵਰ ਕਰਨ ਤੇ ਕੰਮ ਆਊਗਾ।
ਇਹ ਸਭ ਭਾਰੀ ਬੜੀ ਆ।
ਲਿਆ ਲਿਆ।
ਜਾਂਦੇ।
ਚਲੋ ਤੇ ਹੁਣ ਸ਼ਿਫਟਿੰਗ ਹੁੰਦੀ ਪਈ ਸਮਾਨ ਦੀ ਉੱਪਰ ਤਾਂ।
ਜੀ ਉੱਪਰ ਆ ਗਏ ਹਾਂ ਅਸੀਂ। ਸਭ ਤੋਂ ਪਹਿਲਾਂ ਅਸੀਂ ਡੰਡੇ ਖੜੇ ਕਰਾਂਗੇ, ਠੀਕ ਹੈ। ਹੁਣ ਨਾ ਸਾਈਡਾਂ ਦੀਆਂ ਕੰਧਾਂ ਤਿਆਰ ਕਰਨ ਲੱਗੇ ਆ।
ਇਧਰੋਂ ਸਾਡਾ ਨਾ ਸਾਰਾ ਕੁਝ ਰੈਡੀ ਹੋਣ ਡਿਆ ਵਾ, ਬਾਕੀ ਸਾਰੇ ਬੰਨੇ ਆਪਾਂ ਉਹ ਕਵਰ ਕਰਦੇ ਪਏ ਆ ਵੀ ਆਪਾਂ ਕਿਸੇ ਬੰਨੇ ਨੂੰ ਡਿੱਗ ਨਾ ਸਕੀਏ। ਤੇ ਇਧਰੋਂ ਕਵਰ ਹੋਣ ਡਿਆ ਸਾਰਾ ਕੁਝ। ਤੇ ਉਧਰ ਰੱਜੀ ਨੇ ਕਾਰ ਹੀ ਦੇਖੋ, ਕਹਿੰਦੀ ਮੈਂ ਘਰੇ ਜਾਣਾ ਵਾ। ਉਹ ਉਧਰ ਦੇਖੋ ਥੱਲੇ ਲਾਤੀ, ਛੱਲੀਆਂ ਚ ਲਾਤੀ ਆ, ਤੇ ਹੁਣ ਤਾਂ ਨਹੀਂ ਚੜਦੀ ਪਈ।
ਸਾਈਕਲ ਦੀ ਚੈਨ ਹੀ ਲੱਥ ਗਈ।
ਉਹ ਨਹੀਂ ਨਹੀਂ, ਉਹ ਚਲਾਉਣ ਡਈ। ਚੜਾਤੀ ਓਏ, ਚੜਾਤੀ ਚੜਾਤੀ, ਕੱਢ ਲਈ।
ਤੇ ਚਲੋ ਗਾਇਸ, ਗੁੱਡ ਮਾਰਨਿੰਗ। ਕੱਲ ਅਸੀਂ ਲੱਗੇ ਰਹੇਂਗੇ Tree house ਬਣਾਉਣ ਤੇ ਤੁਸੀਂ Tree house ਸਾਡਾ ਦੇਖ ਲਓ, ਬਣ ਡਿਆ, ਹਜੇ ਤਾਂ ਰੈਡੀ ਹੋਣ ਡਿਆ। ਜਿੰਨਾ ਚਿਰ ਪੂਰਾ ਨਾ ਬਣਿਆ ਓਨਾ ਚਿਰ ਤੁਹਾਨੂੰ ਲੁੱਕ ਨਹੀਂ ਪਤਾ ਲੱਗਣੀ। ਜਗ੍ਹਾ ਦੇਖੋ ਕਿੰਨੀ, ਕਿੰਨੇ ਜਾਣੇ ਇੱਥੇ ਬਹਿ ਸਕਦੇ, ਤੁਸੀਂ ਖੁਦ ਅੰਦਾਜ਼ਾ ਲਾਓ। ਜਗ੍ਹਾ ਵੇਖੋ, ਖੁੱਲਾ ਵਾ ਬਣਿਆ।
ਬੂਹਾ ਵਧੀਆ ਤਰ੍ਹਾਂ ਸੈਟਿੰਗ ਨਹੀਂ ਆਉਂਦੀ ਪਈ ਸੀ ਤੇ ਇਹਨਾਂ ਨੇ ਬਿਲਕੁਲ ਸਭ ਕੁਝ ਚੇਂਜ ਕਰਨ ਲਈ ਕੋਸ਼ਿਸ਼ ਕੀਤੀ ਆ।
ਹੁਣ ਸਾਰਾ ਕੁਝ ਖੋਲ ਖੂਲ ਕੇ ਦੁਬਾਰਾ ਤੋਂ ਚੇਂਜ ਕਰਨ ਲੱਗੇ, ਤਾਂ ਕਰਕੇ ਇੰਨੇ ਦਿਨ ਲੱਗ ਗਏ ਸਾਨੂੰ। ਅਸੀਂ ਮੈਂ ਨਹੀਂ ਸੋਚਿਆ ਇੰਨੇ ਦਿਨ ਲੱਗਣਗੇ, ਬਹੁਤ ਜ਼ਿਆਦਾ ਦਿਨ ਲੱਗ ਗਏ, ਪਰ ਇਹਦੇ ਤੇ
ਹਾਂ, ਪਰ ਟਾਈਮ ਲੱਗ ਗਿਆ। ਆਹ ਵੇਖੋ, ਇਹਨਾਂ ਦਾ ਸਮਾਨ ਇੱਥੇ ਇਦਾਂ ਹੀ ਪਿਆ ਵਾ।
ਆ ਵੇਖ ਲੈ ਰੱਜ ਕੇ ਕਿਵੇਂ ਲਿਜਾਣ ਡਏ ਅਸੀਂ ਪਲਾਈ ਬੋਰਡ। ਬੜਾ ਔਖਾ ਲਮਕਾ ਕੇ ਤਾਂ ਹੱਥ ਦੁਖਣ ਡਏ ਆ। ਤੂੰ ਕਹਿੰਦੀ ਬਰਾਊਨ ਬ੍ਰੈਡ ਲਿਆ ਦੇ। ਆਪਣਾ Tree house ਇੰਨਾ ਬਣ ਗਿਆ, ਬਹੁਤ ਹੀ ਜ਼ਿਆਦੇ ਦਿਨ ਲੱਗ ਗਏ ਬਈ। ਤੇ ਉਹ ਉੱਪਰੋਂ ਆਪਣਾ ਰਹਿ ਗਿਆ ਸੀਗਾ, ਤੇ ਉਹਦੇ ਲਈ ਆਪਾਂ ਲੈ ਕੇ ਆਏ ਆ ਪਲਾਈ ਬਹੁਤ ਪਤਲੀ, ਤੇ ਇਹ ਮਤਲਬ ਬਹੁਤ ਘੈਂਟ ਲੱਗੂਗੀ। ਆਪਾਂ ਇਹਨੂੰ ਨਾ ਐਂਚੀ ਟੇਪ ਨਾਲ ਇਹਨੂੰ ਆਪਾਂ ਕਟਿੰਗ ਕਰ ਲੈਣਾ ਵਾ ਮਿਣ ਕੇ, ਐਂਚੀ ਟੇਪ ਨਾਲ ਮਿਣ ਕੇ ਤੇ ਕਟਿੰਗ ਕਰਕੇ ਫਿਰ ਆਪਾਂ ਉੱਥੇ ਲਾਵਾਂਗੇ, ਤੇ ਬਾਅਦ ਚ ਆਪਣਾ ਕੰਮ ਫਿਰ ਕੰਪਲੀਟ ਹੋ ਜਾਊਗਾ। ਫਿਰ ਆਪਾਂ ਉਹਦੀ ਸਜਾਵਟ ਕਰਾਂਗੇ, ਅੰਦਰੋਂ ਜੋ ਜੋ ਲੱਗਣ ਵਾਲਾ ਉਹ ਲਾਵਾਂਗੇ। ਚਲੋ ਬਈ, ਆਹ ਵੇਖੋ ਸਾਡਾ ਘਰ। ਅਸੀਂ ਇਹਨੂੰ ਅੱਠ ਦਿਨ ਲਾ ਤੇ ਬਣਾਉਂਦੇ ਬਣਾਉਂਦੇ, ਰਾਤ ਤੂਫਾਨ ਹੀ ਆ ਗਿਆ, ਹਜੇ ਵੀ ਚੱਲਦੀ ਪਈ ਹਨੇਰੀ। ਤੇ ਉੱਤੇ ਦੇਖੋ ਸਾਰੀ ਟੁੱਟ ਗਈ। ਕੱਲ ਐਡੀ ਘੈਂਟ ਬਣ ਗਈ ਸੀ ਨਾ, ਤਿਆਰ ਹੋ ਗਈ ਸੀਗੀ ਹਿਸਾਬ ਨਾਲ, ਬਸ ਇੱਕ ਚੀਜ਼ ਰਹਿ ਗਈ ਸੀ ਲੱਗਣ ਵਾਲੀ। ਪਰ ਹਨੇਰੀ ਨੇ ਨਾ, ਹਨੇਰੀ ਇੰਨੀ ਜ਼ਿਆਦਾ ਰਾਤ ਤੇਜ਼ ਸੀ, ਮੀਂਹ, ਤਾਂ ਕਰਕੇ ਫਿਰ ਸਾਰਾ ਇੱਕ ਵਾਰੀ ਟੁੱਟ ਜੇ ਗਿਆ। ਫੇਰ ਆਪਾਂ
ਹੁਣ ਹੀ ਦੁਬਾਰਾ ਬਣਾਵਾਂਗੇ, ਠੀਕ ਆ? ਕੋਈ ਨਹੀਂ, ਇਹ ਜ਼ਿਆਦਾ ਟਾਈਮ ਨਹੀਂ ਹੁਣ ਲੱਗਣਾ।
ਗਾਇਸ ਦਿਨ ਲੱਗਦੇ ਪਏ ਬੜੇ, ਪਰ ਆਪਾਂ ਹੁਣ ਕਰਾਂਗੇ। ਇੰਨੀ ਮਿਹਨਤ ਲੱਗਦੀ ਨਾ ਇਹਦੇ ਤੇ, ਸਬਸਕ੍ਰਾਈਬ ਵੀ ਕਰ ਦਿਓ ਚੈਨਲ ਨੂੰ। ਤੇ ਇਦਾਂ ਹੀ ਇੰਨੇ ਇੰਨੇ ਦਿਨ ਲੱਗੇ ਰਹੀਦਾ। ਅੱਗੇ ਇਦਾਂ ਹੀ ਅੰਡਰਗਰਾਉਂਡ ਸੀ, ਉਹ ਵੀ ਇਦਾਂ ਕਿਸੇ ਨੇ ਨਹੀਂ ਵੀਡੀਓ ਦੇਖੀ। ਅੰਡਰਗਰਾਉਂਡ ਨੂੰ ਸਾਨੂੰ ਮਹੀਨਾ ਲੱਗ ਗਿਆ ਸੀ ਬਣਾਉਣ ਤੇ, ਪਰ ਕਿਸੇ ਨੇ ਵੇਖੀ ਨਹੀਂ ਉਹ ਵੀ। ਤੇ ਬਾਕੀ ਚਲੋ ਅਸੀਂ ਆਹ ਨਵੀਂ ਚੀਜ਼ ਬਣਾਉਣ ਡਏ ਸੀਗੇ, ਤੇ ਬਾਕੀ ਸ਼ੇਅਰ ਕਰ ਦਿਓ ਜੋ ਬਣ ਗਿਆ, ਬੜਾ ਘੈਂਟ ਬਣਨਾ ਸੀਗਾ। ਕੋਈ ਨਹੀਂ, ਹੁਣ ਫੇਰ ਆਪਾਂ ਕੋਸ਼ਿਸ਼ ਕਰਾਂਗੇ ਘੈਂਟ ਜਿਹਾ ਬਣਾਵਾਂਗੇ, ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ।
ਗਾਇਜ਼, ਹੁਣ ਇੱਥੇ ਆਪਣੇ ਪੂਰਾ ਇਹਦਾ ਸਾਈਜ਼ ਉੱਪਰ ਝੌਂਪੜੀ ਦਾ ਜੋ ਸਾਈਜ਼ ਨਹੀਂ ਹੁੰਦਾ ਵੀ
ਇਹ ਹੈਗਾ ਜੀ ਰਾਈਟ। ਕਿੱਦਾਂ ਪਤਾ ਲੱਗੂ ਇਹ ਰਾਈਟ ਆ?
ਯਾਰ ਤੂੰ ਕਰ।
ਸ਼ੇਪ, ਉਹਦਾ ਮੈਜ਼ਰਮੈਂਟ ਲੈਂਦੇ ਪਏ ਆ।
ਪਾਗਲਾ, ਆ ਰਾਈਟ ਸਾਈਡ ਆ ਰੱਜੀ।
ਓ
ਨਾ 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 ਨਾ
ਤੇ ਆ ਪੂਰਾ ਹੱਟ ਦਾ ਉਹ ਵਾਲਾ ਲੈ ਲਿਆ ਆਪਾਂ।
ਕਿਵੇਂ ਰੱਜ ਗਏ? ਸ਼ੇਪ ਲੈ ਲਈ ਆ, ਇਹਨੂੰ ਆਪਾਂ ਜਾ ਕੇ ਪੂਰਾ
ਓ ਵਾਓ, ਉਹ ਦਿਖਾ ਦੇ ਉਹਨੇ ਕੀਤਾ ਹੀ।
ਪੂਰੀ ਇਹਦੀ ਮਿਹਨਤੀ ਕੀਤੀ ਆ, ਤਾਂ ਹੁਣ ਇਹਨੂੰ ਆਪਾਂ ਉੱਤੇ ਲਾਵਾਂਗੇ ਇਦਾਂ।
ਵਾਓ,
ਤੇ
ਨਾ ਨਾ, ਬਹੁਤ ਪਿਆਰ ਨਾਲ, ਇੱਥੋਂ ਟੁੱਟ ਜਾਣਾ। ਆਵੇ ਆ ਵੀ ਚੀਜ਼ ਆ।
ਕਿਤੇ ਉਹਨੇ ਟੁੱਟਣਾ, ਕਿਤੇ ਉਹਨੇ ਟੁੱਟਦਾ ਟੈਂ।
ਇੱਥੋਂ ਨੀ ਟੁੱਟਣਾ ਲੱਗ ਜਿੰਨਾ ਉਹ ਕੀਤਾ।
ਇੱਕ ਵਾਰੀ ਉਹ ਕਰ ਲਗੇ, ਇੱਕ ਵਾਰੀ ਰਾਮ
ਆਪਣਾ ਪੂਰਾ ਸ਼ੇਪ ਬਣ ਗਈ, ਇਹ ਉੱਤੇ ਜਾ ਕੇ ਟੌਪ ਤੇ ਲੱਗਣਾ।
ਚਲੋ ਦੇਖਦੇ ਆਂ ਬਿਲਕੁਲ ਕਿ ਕੰਮ ਆਇਆ ਵਾ ਕਿ ਨਹੀਂ, ਦੇਖਦੇ ਆਂ।
ਬਾਹਰ ਦੀ ਲਾਉਣਾ ਵਾ
ਪੂਰੀ ਆਪਦੇ ਵੱਲੋਂ ਵਾਹ ਲਾਤੀ ਇਹਨਾਂ ਨੇ।
ਉੱਪ ਗਈ ਵਿੱਚ,
ਤੇ ਗਾਇਜ਼, ਇਹ ਵੀ ਸੈਟਿੰਗ ਆ ਗਈ, ਬਹੁਤ ਹੀ ਸੋਹਣਾ। ਹੁਣ ਅੱਗੋਂ ਤੁਹਾਨੂੰ ਫਿਰ ਦਿਖਾਉਂਦੇ ਆ ਅੱਗੋਂ ਕੀ ਕੀ ਅਸੀਂ ਚੇਂਜਸ ਲਿਆਂਦੇ ਆ।
ਉੱਪ ਗਿਆ
ਚਲੋ ਗਾਇਜ਼, ਹੁਣ ਮੰਮੀ ਲੈ ਕੇ ਆਏ ਚਾਹ ਸਾਡੇ ਲਈ।
ਜਾਂ ਬਿਸਕੁਟ ਲੈ ਆ ਚਾਹ।
ਹੁਣ ਇੱਥੇ ਜਿਸ ਕਾਰਨ ਹੁਣੀ ਬਣਾਉਂਦੇ ਪਏ, ਮੰਮੀ ਲੈ ਕੇ ਆਏ ਚਾਹ, ਮੰਮੀ ਕਹਿੰਦੇ ਚਾਹ ਪੀ ਲਓ।
ਅੰਡਰਗਰਾਉਂਡ। ਫਾਈਨਲੀ ਆਪਣਾ Tree house ਬਣ ਗਿਆ ਵਾ। ਦੇਖੋ ਰੱਜੀ ਹੁਣ ਤਾਂ ਚੜਦੀ ਪਈ ਆ, ਤੇ ਆ ਆਪਣਾ ਹੁਣ ਗੇਟ ਲਾਉਣਾ ਬਸ ਆਪਾਂ। ਤੇ ਚੜ੍ਹਾਈ ਦੇਖੋ ਉੱਚਾ ਬਹੁਤ ਆ, ਦੇਖੋ ਇੱਧਰ ਚੜ ਚੜ ਕੇ ਥੱਕ ਜਾਈਦਾ, ਬਸ ਉਚਾਈ ਤੇ ਜ਼ਿਆਦਾ ਬਣਾਤਾ ਅਸੀਂ। ਬਾਕੀ ਤੁਹਾਡੇ ਸਾਹਮਣੇ ਆ, ਪਿੱਛੋਂ ਆਪਾਂ ਖਿੜਕੀ ਵੀ ਰੱਖੀ ਆ, ਉੱਥੇ ਵੀ ਆਪਾਂ ਬਹਿ ਸਕਦੇ ਆ। ਤੇ ਆਪਾਂ ਗੇਟ ਦਾ ਐਡਜਸਟਮੈਂਟ ਕਰਕੇ ਤੇ ਤੁਹਾਨੂੰ ਪੂਰਾ ਟੂਰ ਕਰਾਉਣੇ ਆ। ਮਿਹਨਤ ਕਰਨ ਤੋਂ ਬਾਅਦ ਆਪਣਾ Tree house ਰੈਡੀ ਆ। ਤੂਫਾਨ ਆਉਣ ਤੋਂ ਬਾਅਦ ਸਾਰਾ ਟੁੱਟ ਗਿਆ, ਫਿਰ ਅਸੀਂ ਰੀਪੇਅਰ ਕੀ ਕਰਕੇ ਬਹੁਤ ਘੈਂਟ ਬਣਾਤਾ। ਤੇ ਸਾਨੂੰ ਮਿਹਨਤ ਇੰਨੇ ਦਿਨ ਲੱਗ ਗਏ, ਜਿੰਨੇ ਦਿਨ ਵੀਡੀਓ ਨਹੀਂ ਪਾਈ, ਅੱਠ ਨੌ ਦਿਨ ਸਾਨੂੰ ਇਹ ਘਰ ਬਣਾਉਣ ਤੇ ਲੱਗ ਗਏ ਆ। ਤੇ ਇਹ ਇੰਨੀ ਕੁ ਉਚਾਈ ਹੈਗੀ ਹੈ ਘਰ ਦੀ ਕਿ ਜਿਵੇਂ ਸ਼ੇਰ ਨਹੀਂ ਚੜ ਸਕਦਾ, ਜੇ ਜੰਗਲ 'ਚ ਬਣਿਆ ਹੋਵੇ ਨਾ, ਇੰਨੀ ਕੁ ਉਚਾਈ ਤੇ ਸ਼ੇਰ ਨਹੀਂ ਚੜ ਸਕਦਾ। ਤੁਸੀਂ ਖੁਦ ਦੇਖ ਸਕਦੇ ਹੋ ਕਿੰਨੀ ਉੱਚੀ ਆ ਘਰ ਬਣਿਆ। ਤੁਹਾਨੂੰ ਚੜ ਕੇ ਦਿਖਾਉਣਾ ਵਾ, ਤੇ ਆ ਜਾਓ। ਇਹ ਜਿਹੜੀ ਸਾਡੀ ਜਿਹੜੀ ਇੱਛਾ ਸੀ ਬਹੁਤ ਪੁਰਾਣੀ ਸੀ ਇਹ ਘਰ ਬਣਾਉਣ ਦੀ, ਪਰ ਬਣ ਨਹੀਂ ਪਾਉਣ ਡਿਆ ਸੀਗਾ, ਤੇ ਕਿਉਂਕਿ ਰੁੱਖ ਤੇ ਘਰ ਬਣਾਉਣਾ ਬਹੁਤ ਔਖਾ, ਬਹੁਤ ਮਿਹਨਤ ਕਰਕੇ ਬਣਾਇਆ। ਤੇ ਆ ਜਾਓ ਤੁਹਾਨੂੰ ਟੂਰ ਕਰਾਉਣੇ ਅੰਦਰੋਂ। ਆ ਆਪਣਾ ਗੇਟ ਆ, ਓਪਨ ਕਰੋ ਇਦਾਂ, ਤੇ ਇੱਧਰ ਆਪਣਾ ਆ ਗਿਆ ਅੰਦਰ।
ਚਲੋ ਜੀ, ਅੰਦਰ ਵੜ ਗਿਆ, ਹੁਣ ਤੁਹਾਨੂੰ ਵਿਖਾਉਣੇ ਆ।
ਵਾਹ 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 ਵਾਹ। ਅੰਦਰੋਂ ਕੁਛ ਗਾਇਸ Tree house ਕੋਈ ਇੰਨਾ ਵਧੀਆ ਨਾ, ਠੰਡਾ ਪੂਰਾ ਨਜ਼ਾਰੇਦਾਰ। ਇਹਦੇ ਕਿੰਨੇ ਜਾਣੇ ਬਹਿ ਸਕਦੇ ਤੁਸੀਂ ਉਹ ਅੰਦਾਜ਼ਾ ਲਾ ਲਓ ਆਪ ਹੀ, ਕਿੰਨੇ ਜਾਣੇ ਬਹਿ ਸਕਦੇ ਆ।
ਹਾਂ, ਪੂਰਾ ਬਹੁਤ।
ਇੱਥੋਂ ਦੇਖੋ, ਜੇ ਮੈਂ ਇੱਥੇ, ਅਸੀਂ ਦੋ ਇੱਥੇ ਬਹਿ ਗਏ ਆ, ਤੇ ਜਗ੍ਹਾ ਦੇਖ ਸਕਦੇ ਤੁਸੀਂ ਕਿੰਨੀ ਆ, ਕਿੰਨੇ ਜਾਣੇ ਹੋਰ ਬਹਿ। ਗਾਇਸ ਇੱਥੇ ਸੱਤ ਅੱਠ ਜਾਣੇ ਬਹਿ ਸਕਦੇ, ਬਹਿਣ ਦੀ ਜਗ੍ਹਾ
ਨਹੀਂ, ਖੁੱਲੇ ਚਾਰ ਬਹਿ ਸਕਦੇ ਆਰਾਮ ਨਾਲ, ਸੌਂ ਵੀ ਸਕਦੇ।
ਨਹੀਂ ਜ਼ਿਆਦੇ। ਹਾਂ, ਚਾਰ ਜਾਣੇ ਸੌ ਵੀ ਸਕਦੇ ਆ ਤੇ ਬਹਿ ਵੀ ਸਕਦੇ, ਇੰਨਾ ਖੁੱਲਾ ਹੈਗਾ ਵਾ ਏਰੀਆ।
ਹਾਂ,
ਤੇ ਬਸ ਬਹੁਤ ਘੈਂਟ, ਬਹੁਤ ਮਿਹਨਤ ਕੀਤੀ ਆ, ਮਜ਼ੇਦਾਰ ਘਰ ਬਣ ਗਿਆ। ਜਦੋਂ ਮਰਜ਼ੀ ਅਸੀਂ ਇਦਾਂ ਹੁਣ ਲਾਈਏ ਗੇਟ ਲਾਈਏ। ਚਲੋ ਬਈ ਦੇਖੋ ਇਦਾਂ ਗੇਟ ਲਾ ਦਿਓ, ਅਸੀਂ ਲੌਕ ਨਹੀਂ ਲਾਇਆ ਪਹਿਲਾਂ, ਅਸੀਂ ਸਿੰਪਲ ਬਣਾਤਾ ਆਪਾਂ, ਕੁਛ ਨਹੀਂ। ਜੇ ਤੁਸੀਂ ਦੱਸਿਓ ਕੋਈ ਨਹੀਂ, ਆਪਾਂ ਗੇਟ ਵੀ ਲਾ ਦਾਂਗੇ। ਤੇ ਉੱਪਰੋਂ ਸਾਰਾ ਛੱਤ ਛੁੱਤ ਚੈੱਕ ਕਰੋ ਬਈ ਕਿੱਡੀ ਘੈਂਟ ਅਸੀਂ ਪਾਈ ਆ। ਇੰਨੇ ਦਿਨਾਂ ਬਾਅਦ ਇਹ ਬਣ ਪਾਇਆ। ਚਲੋ ਬਈ ਦੱਸਿਓ ਵੀ ਆਪਾਂ ਹੁਣ ਨੈਕਸਟ ਵੀਡੀਓ ਆਪਾਂ ਇਹਦੇ ਤੇ ਕਿਹੜੀ ਬਣਾਈ ਹੋ, ਦੱਸਿਓ ਕਮੈਂਟ ਕਰਕੇ, ਤਾਂ ਆਪਾਂ ਉਹੀ ਬਣਾਵਾਂਗੇ। ਚੌਵੀ ਘੰਟੇ ਜੇ ਇੱਥੇ ਰਹਿ, ਚੌਵੀ ਘੰਟੇ ਵਾਲੀ ਵੀ ਅਸੀਂ ਵੀਡੀਓ ਬਣਾ ਸਕਦੇ ਇੱਥੇ।
ਅਤੇ ਹੋਰ ਕੀ ਕੀ ਲਾ ਸਕਦੇ, ਰੱਖ ਸਕਦੇ ਆ?
ਹਾਂ, ਦੱਸਿਓ ਵੀ ਚੌਵੀ ਆਵਰ ਚੈਲੰਜ ਤਾਂ ਕਰੀਏ ਕਿ ਨਾ ਕਰੀਏ ਘਰ 'ਚ। ਤੇ ਬਾਕੀ ਹੋਰ ਅਸੀਂ ਇੱਥੇ ਬੜਾ ਕੁਝ ਡੈਕੋਰੇਸ਼ਨ ਵੀ ਕਰਾਂਗੇ, ਇਹ ਕੀਤੀ ਨਹੀਂ ਕਿਉਂਕਿ ਮੈਂ ਥੱਕ ਗਏ ਅਸੀਂ।
ਹੂੰ
ਤੇ ਜੇ ਤੁਹਾਨੂੰ ਵਧੀਆ ਲੱਗਾ ਵਲੌਗ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਦੂਰ ਤੱਕ ਵੀਡੀਓ ਪਹੁੰਚਾ ਦਿਓ ਵੀ Tree house ਤੇ ਘਰ ਬਣ ਗਿਆ ਬਈ ਬੜੇ ਚਿਰ ਬਾਅਦ।
ਟਰੀ ਤੇ ਘਰ ਬਣ ਗਿਆ, Tree house.
Tree ਤੇ ਬਾਹਰ ਪੂਰਾ ਟਰੀ ਤੇ ਆ ਹੈ।